ਆ ਕੁਝ ਪੱਤਰਕਾਰਤਾ ਦਾ ਤੇ ਕੁਝ ਮੀਡੀਆ ਦਾ ਹਾਲ ਦੇਖੋ, ਕਿਸ ਪੱਧਰ ਤੇ ਨਿਘਾਰ ਦਾ ਸ਼ਿਕਾਰ ਹੋ ਰਿਹਾ ਹੈ, ਕਿਸ ਪੱਧਰ ਤੇ ਥੱਲੇ ਡਿੱਗ ਰਿਹਾ ਹੈ ਔਰ ਕੀ ਕੀ ਲੱਛਣ ਤੇ ਹਰਕਤਾਂ ਕਰ ਰਿਹਾ ਹੈ। ਹੁਣ ਆ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਘਰ, ਉਹਦੇ ਮਾਪਿਆਂ ਦੇ ਘਰ ਬੱਚੇ ਦੀ ਆਮਦ ਨੂੰ ਲੈ ਕੇ ਮੀਡੀਆ ਇਹੋ ਜਿਹੀਆਂ ਹਰਕਤਾਂ ਕਰ ਰਿਹਾ ਹੈ। ਕਈਆਂ ਨੇ ਤਾਂ ਐਸੀਆਂ ਐਸੀਆਂ ਗੱਲਾਂ, ਐਸੇ ਐਸੇ ਲੱਛਣ ਕਰ ਦਿਖਾਏ ਨੇ, ਉਹ ਗੱਲਾਂ ਕਰ ਦਿੱਤੀਆਂ ਜਿਹੜੀਆਂ ਉਹਦੇ ਮਾਪਿਆਂ ਨੂੰ ਵੀ ਅਜੇ ਤੱਕ ਪਤਾ ਨਹੀਂ। ਔਰ ਤੰਗ ਆ ਕੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੇ ਹੁਣ ਇਸ ਗੱਲ ਤੇ ਇਤਰਾਜ਼ ਕੀਤਾ ਹੈ ਵੀ ਮੀਡੀਆ ਸਾਡੇ ਪਰਿਵਾਰ ਬਾਰੇ ਗਲਤ ਤੇ ਝੂਠੀਆਂ ਅਫਵਾਹਾਂ ਕਿਉਂ ਫੈਲਾ ਰਿਹਾ ਹੈ। ਦੇਖੋ, ਸਿੱਧੂ ਮੂਸੇਵਾਲੇ ਦੇ ਮਾਪਿਆਂ ਦੇ ਘਰ ਨਵੇਂ ਬੱਚੇ ਦੀ ਆਮਦ ਨੂੰ ਲੈ ਕੇ ਪਿਛਲੇ 1 ਮਹੀਨੇ ਤੋਂ ਮੀਡੀਆ ਕੁਰਬਲ ਕੁਰਬਲ ਕਰ ਰਿਹਾ ਹੈ। ਸਾਰਾ ਨਹੀਂ, ਕਈ ਚੈਨਲ ਤਾਂ ਮੈਨੂੰ ਲੱਗਦਾ ਯਾਰ ਪੱਤਰਕਾਰਤਾ ਦਾ ਇਸ ਹੱਦ ਤੱਕ ਥੱਲੇ ਚਲੇ ਗਏ ਨੇ ਵੀ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਘਰ ਹੋਣਗੇ ਜੁੜਵੇਂ ਬੱਚੇ। ਸੁਣ ਕੇ ਕਿੱਲਤ ਆਉਂਦੀ ਹੈ ਕਿ ਕਿੰਨੀਆਂ ਵਾਹਿਯਾਤ ਤੇ ਹਾਸੋਹੀਣੀਆਂ ਗੱਲਾਂ ਕੁਝ ਮੀਡੀਆ ਚੈਨਲ ਕਰ ਰਹੇ ਨੇ। 20-25 ਦਿਨਾਂ ਤੋਂ ਰੌਲੀ ਪਾ ਰੱਖੀ ਹੈ। ਕੋਈ ਕਰੀ ਜਾਂਦਾ ਹੈ ਸਿੱਧੂ ਮੂਸੇਵਾਲੇ ਦੀ ਮਾਤਾ ਦੇ ਘਰ ਹੋਣਗੇ ਜੁੜਵਾਂ ਬੱਚੇ, ਕੋਈ ਕਰੀ ਜਾਂਦਾ ਹੈ ਨਵਾਂ ਬੱਚਾ ਹੋਵੇਗਾ ਬਿਲਕੁਲ ਮੂਸੇਵਾਲੇ ਵਰਗਾ, ਕੋਈ ਕਰੀ ਜਾਂਦਾ ਹੈ ਕਿ ਕਿਸ ਤਕਨੀਕ ਦੇ ਨਾਲ ਇਹ ਬੱਚਾ ਲਿਆ ਗਿਆ, ਇਹਦੇ ਉੱਪਰ ਚਰਚਾ ਤੇ ਬਹਿਸਾਂ ਕਰੀ ਜਾਂਦੇ ਨੇ। ਮਤਲਬ ਉਹ ਗੱਲਾਂ ਜਿਹੜੀਆਂ ਅਜੇ ਸਿੱਧੂ ਮੂਸੇਵਾਲੇ ਦੇ ਮਾਪਿਆਂ ਨੂੰ ਵੀ ਨਹੀਂ ਕਲੀਅਰ ਹੈਗੀਆਂ ਵੀ ਬੱਚੇ ਜੁੜਵੇਂ ਨੇ ਕਿ ਬੱਚੇ ਦੀ ਸ਼ਕਲ ਸਿੱਧੂ ਮੂਸੇਵਾਲੇ ਨਾਲ ਮਿਲੇਗੀ ਕਿ ਨਹੀਂ ਮਿਲੇਗੀ। ਮੈਂ ਕਹਿੰਦਾ ਇੰਨੀਆਂ ਫਜ਼ੂਲ ਵਾਹਿਯਾਤ ਗੱਲਾਂ, ਮੈਂ ਕਹਿੰਦਾ ਯਾਰ ਲੱਥੀ ਚੜ੍ਹੀ ਦੀ ਹੋਣੀ ਚਾਹੀਦੀ, ਮਾੜੀ ਮੋਟੀ ਕੋਈ ਮਰਿਆਦਾ ਰੱਖ ਲੈਣੀ ਚਾਹੀਦੀ ਆ, ਮਾੜੀ ਮੋਟੀ ਕੋਈ ਪੱਤਰਕਾਰਤਾ ਦੀ, ਜਰਨਲਿਜ਼ਮ ਦੀ ਕੋਈ ਮਾੜੀ ਮੋਟੀ ਕੋਈ ਲਾਜ ਰੱਖ ਲੈਣੀ ਚਾਹੀਦੀ ਆ। ਹੱਦ ਹੋ ਗਈ ਹੈ। ਜਦੋਂ ਉਹਨਾਂ ਦੇ ਘਰ ਬੱਚਾ ਜਨਮ ਲੈ ਲਏਗਾ, ਉਦੋਂ ਜਿਨ੍ਹਾਂ ਤੋਂ ਬਹੁਤਾ ਨਹੀਂ ਰਿਹਾ ਗਿਆ, ਲੂਰੀਆਂ ਪੈਂਦੀਆਂ ਨੇ, ਉਹ 10 ਖਬਰਾਂ ਦੇ ਦਿਓ ਇਕੱਠੀਆਂ। ਪਰ ਜਦੋਂ ਤੱਕ ਅਜੇ ਬੱਚਾ ਹੋਇਆ ਨਹੀਂ, ਅਜੇ ਤੰਦ ਨਾ ਤਾਣੀ ਜੁਲਾਹਿਆਂ ਨਾਲ ਡਾਂਗੋ ਡਾਂਗੀ, ਕਮਾਲ ਹੋ ਗਈ। ਜਦੋਂ ਅਜੇ ਪਰਿਵਾਰ ਨਹੀਂ ਚਾਹੁੰਦਾ ਪਿਆ ਤਾਂ ਤੁਸੀਂ ਧੱਕੇ ਨਾਲ ਖਬਰਾਂ ਕਿਹੜੇ ਹਿਸਾਬ ਨਾਲ ਦੇਈ ਜਾਂਦੇ ਹੋ? ਕਿਸੇ ਦੀ ਨਿੱਜਤਾ ਹੈ, ਪ੍ਰਾਈਵੇਸੀ ਲਾਈਫ ਦੀ ਅਗਲਿਆਂ ਦੀ, ਇਹ ਕੋਈ ਗੱਲਾਂ ਨੇ? ਮੰਨ ਲਓ ਸਾਡੀ ਭੈਣ ਦੇ ਘਰ ਬੱਚਾ ਹੋਣ ਵਾਲਾ ਹੋਵੇ ਤੇ ਅਸੀਂ ਐਦਾਂ ਚੈਨਲਾਂ ਤੇ ਐਦਾਂ ਖਾਮਖਾਹ ਦੀਆਂ ਛੁਰਲੀਆਂ ਛੱਡ ਸਕਦੇ ਹਾਂ ਵੀ ਬੱਚੇ ਜੁੜਵਾਂ ਹੋਣਗੇ ਕਿ ਨਹੀਂ, ਉਹਦੀ ਸ਼ਕਲ ਸਾਡੇ ਜੀਜੇ ਨਾਲ ਮਿਲਦੀ ਹੋਏਗੀ ਕਿ ਨਹੀਂ? ਕਮਾਲ ਹੋ ਗਈ, ਹੱਦ ਹੋ ਗਈ।
ਮਤਲਬ ਮਾੜੀ ਮੋਟੀ ਤਾਂ ਕੋਈ ਸੰਗ ਕਰ ਲੈਣੀ ਚਾਹੀਦੀ ਹੈ। ਹੁਣ ਉਸ ਪਰਿਵਾਰ ਨੂੰ ਅੱਕ ਪੱਕ ਕੇ ਆਪ ਕਹਿਣਾ ਪਿਆ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੂੰ ਵੀ ਭਾਈ ਝੂਠੀਆਂ ਖਬਰਾਂ ਨਾ ਫੈਲਾਓ, ਅਫਵਾਹਾਂ ਨਾ ਫੈਲਾਓ, ਜਦੋਂ ਕੋਈ ਖਬਰ ਹੋਏਗੀ ਅਸੀਂ ਆਪੇ ਦੱਸ ਦਿਆਂਗੇ ਸਾਰਿਆਂ ਨੂੰ। ਹੱਦ ਹੋ ਗਈ। ਕੱਲਾ ਇਸੇ ਤੇ ਹੀ ਨਹੀਂ, ਆਹ ਮੀਡੀਆ ਦਾ ਮੈਂ ਹਾਲ ਦੇਖਿਆ ਯਾਰ, ਸੱਚੀ ਕਿੱਲਤ ਆਉਂਦੀ ਹੈ ਕੁਝ ਮੀਡੀਆ ਦਾ ਹਾਲ ਵੇਖ ਕੇ। ਆਹ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਸੀ, ਹੱਦ ਹੋ ਗਈ, ਇਸ ਪੱਧਰ ਤੱਕ ਥੱਲੇ ਚਲਾ ਜਾਏਗਾ ਮੀਡੀਆ। ਵੇਖ ਕੇ ਦੁੱਖ ਵੀ ਹੁੰਦਾ ਤੇ ਆਪ ਨੂੰ ਸ਼ਰਮਿੰਦਗੀ ਵੀ ਹੁੰਦੀ ਆ। ਹੁਣ ਤੁਹਾਨੂੰ ਵੀ ਮੀਡੀਆ ਦਾ ਇਹ ਹਾਲ ਵੇਖ ਕੇ ਜ਼ਰੂਰ ਕਿੱਲਤ ਆਉਂਦੀ ਹੋਵੇਗੀ, ਜਦੋਂ ਵੱਡੇ ਵੱਡੇ ਅਮੀਰਜ਼ਾਦਿਆਂ ਤੇ ਅਮੀਰਜ਼ਾਦੀਆਂ ਦੇ ਵਿਆਹ ਸ਼ਾਦੀਆਂ ਤੇ ਨਿੱਕੇ ਨਿੱਕੇ ਪ੍ਰੋਗਰਾਮ ਇਹ ਭੰਡਾਂ ਵਾਂਗ ਵਧਾਈ ਲੈਣ ਵਾਲਿਆਂ ਵਾਂਗ ਨਿੱਕੀ ਨਿੱਕੀ ਗੱਲ ਦੱਸਣ ਲੱਗੇ ਹੁੰਦੇ ਨੇ, ਜਿਵੇਂ ਪਤਾ ਨਹੀਂ ਕਿੰਨੀ ਕੁ ਵੱਡੀ ਤੇ ਲੋਕ ਹੱਕ ਦੀ ਇਹ ਖਬਰ ਦੇ ਰਹੇ ਹੋਣ। ਉਸੇ ਟਾਈਮ ਲੋਕ ਪਤਾ ਨਹੀਂ ਕਿੰਨੇ ਕੁ ਦੁੱਖਾਂ ਨਾਲ ਲਬਰੇਜ਼ ਹੁੰਦੇ ਨੇ, ਉਹ ਖਬਰ ਭਾਵੇਂ ਦੇਣ ਭਾਵੇਂ ਨਾ। ਅੰਬਾਨੀਆਂ ਦੇ ਮੁੰਡੇ ਦੇ ਵਿਆਹ 'ਚ ਉਹਨਾਂ ਕਿਹੜੀ ਪੁਸ਼ਾਕ ਪਾਈ ਹੈ, ਕਿਹੜੇ ਰੰਗ ਦੀ ਪਾਈ ਆ, ਉਹਨਾਂ ਨੇ ਜੁੱਤੀ ਛਿੱਤਰ ਕਿਹੋ ਪਾਏ ਆ, ਉਹਨਾਂ ਦਾ ਰੰਗ ਕਿਹੋ ਜਿਹਾ ਹੈ, ਇੱਥੋਂ ਤੱਕ ਕਿ ਇੰਟਰਨਲ ਕੱਪੜੇ ਦੱਸਣ ਤੱਕ ਇਹ ਜਾਂਦੇ ਨੇ। ਯਾਰ ਮਾੜੀ ਮੋਟੀ ਕੋਈ ਲੱਜ, ਕੋਈ ਮਰਿਆਦਾ, ਕੋਈ ਮਿਆਰ ਮੀਡੀਆ ਦਾ ਰੱਖ ਲੈਣਾ ਚਾਹੀਦਾ। ਹੱਦ ਹੋ ਗਈ। ਮੈਂ ਵੇਖਿਆ ਇੱਥੇ ਕਿਸੇ ਮੰਤਰੀ ਸੰਤਰੀ ਦੇ ਘਰੇ ਵਿਆਹ ਸ਼ਾਦੀ ਹੋਵੇ, ਉੱਥੇ ਚੁੰਨੀਆਂ ਦੇ ਗੋਟੇ ਵਿਖਾਈ ਜਾਣਗੇ ਜਾ ਜਾ ਕੇ। ਹੱਦ ਹੋ ਗਈ ਯਾਰ, ਇਹ ਪੱਤਰਕਾਰਤਾ ਹੈ, ਇਹ ਜਰਨਲਿਜ਼ਮ ਹੈ, ਇਹ ਮੀਡੀਆ ਦੇ ਕਰਨ ਵਾਲੀਆਂ ਗੱਲਾਂ ਨੇ? ਅੱਛਾ, ਨਵੀਂ ਵਿਆਹੀ ਦੁਲਹਨ ਨੇ ਖਾਧੀ ਤਿੰਨ ਸਬਜ਼ੀਆਂ ਨਾਲ ਰੋਟੀ, ਇਹੋ ਜਿਹੀਆਂ ਖਬਰਾਂ ਵਿਖਾਈ ਜਾਂਦੇ ਹੁੰਦੇ ਨੇ। ਹੱਦ ਹੋ ਗਈ। ਉਹ ਅਮੀਰਜ਼ਾਦਿਆਂ ਨੇ ਵਿਆਹ ਕੀਤਾ, ਉਹਨਾਂ ਦੇ ਨਿੱਕੇ ਨਿੱਕੇ ਚੋਚਲੇ ਮੀਡੀਆ ਦਿਖਾਉਂਦਾ ਰਿਹਾ, ਔਰ ਉਹ ਮੀਡੀਆ ਫਿਰ ਕਿਸ ਤਰ੍ਹਾਂ ਕਿਹਾ ਜਾਊਗਾ ਕਿ ਉਹ ਜਰਨਲਿਜ਼ਮ ਹੈ, ਉਹ ਪੱਤਰਕਾਰਤਾ ਹੈ? ਤੇ ਉਹ ਜਿਹੜੇ ਪੱਤਰਕਾਰ ਅਖਵਾਉਂਦੇ ਨੇ ਆਪਦੇ ਆਪ ਨੂੰ ਵੀ ਅਸੀਂ ਪੱਤਰਕਾਰ ਹਾਂ ਜੀ, ਤੇ ਦਿਖਾ ਕੀ ਰਹੇ ਹੁੰਦੇ ਨੇ? ਚੋਚਲੇ, ਅਮੀਰਜ਼ਾਦਿਆਂ ਦੇ ਚੋਚਲੇ। ਦੱਸੋ ਜਨਤਾ ਨੂੰ ਇਹਨਾਂ ਚੀਜ਼ਾਂ ਦਾ ਕੋਈ ਫਾਇਦਾ, ਕੋਈ ਲਾਭ ਹੈਗਾ? ਉਹੀ ਮੀਡੀਆ ਲੋਕਾਂ ਦੇ ਮੁੱਦੇ, ਲੋਕਾਂ ਦੇ ਦੁੱਖ ਸੁੱਖ, ਪਤਾ ਨਹੀਂ ਇਹਨਾਂ ਨੂੰ ਸਮਝ ਨਹੀਂ ਉਹਨਾਂ ਗੱਲਾਂ ਦੀ ਆਉਂਦੀ ਕਿ ਦਿਖਾਉਣਾ ਹੀ ਨਹੀਂ ਚਾਹੁੰਦੇ ਹੁੰਦੇ। ਖਾਸ ਤੌਰ ਤੇ ਸਮਾਜ ਦੇ ਸਭ ਤੋਂ ਮਿਹਨਤੀ ਤੇ ਪੀੜਤ ਜਿਹੜੇ ਤਬਕੇ ਨੇ, ਉਹੀ ਜਰਨਲਿਜ਼ਮ ਜਿਹੜੀ, ਉਹੀ ਜਿਹੜਾ ਮੀਡੀਆ, ਉਹਨੂੰ ਕਦੇ ਉਹਨਾਂ ਦੇ ਮੁੱਦਿਆਂ ਤੇ ਗੱਲ ਕਰਨੀ ਨਹੀਂ ਆਉਂਦੀ, ਨਾ ਉਹਨੂੰ ਉਹਨਾਂ ਦੀਆਂ ਸਮੱਸਿਆਵਾਂ ਦਿਖਦੀਆਂ, ਨਾ ਸਮਝ ਆਉਂਦੀਆਂ। ਦੇਖੋ, ਮੈਂ ਦੇਖਿਆ ਬੜੀ ਵਾਰ ਖੰਘ ਲੱਗ ਜੇ ਕਿਸੇ ਫਿਲਮ ਸਟਾਰ ਨੂੰ ਤੇ ਲੰਬੀਆਂ ਲੰਬੀਆਂ ਸਟੋਰੀਆਂ ਪੇਸ਼ ਕਰੀ ਜਾਣਗੇ। ਹੱਦ ਹੋ ਗਈ, ਕਿਸੇ ਫਿਲਮ ਸਟਾਰ ਜਾਂ ਕਿਸੇ ਅਮੀਰਜ਼ਾਦੇ ਦੇ ਘਰ ਦੋਹਤਾ ਦੋਹਤੀ ਹੋ ਜੇ, ਤਿੰਨ ਤਿੰਨ ਦਿਨ ਉਹ ਚਲਾਈ ਜਾਣਗੇ। ਨਿੱਕੇ ਨਿੱਕੇ ਕਿਸੇ ਦੇ ਨਿਆਣੇ ਹੋਣ ਅਮੀਰਜ਼ਾਦਿਆਂ ਦੇ, ਇੱਥੇ ਗਰੀਬਾਂ ਦੇ ਭੁੱਖੇ ਮਰਦੇ ਬੱਚੇ ਜਿਹੜੇ ਦਿਖਾ ਨਹੀਂ ਸਕਦੇ, ਉਹ ਅਮੀਰਾਂ ਦੇ ਜਿਹੜੇ ਉਹ ਪੋਲੇ ਪੋਲੇ ਨਿਆਣੇ ਨੇ, ਉਹਨਾਂ ਦੀ ਕਿੰਨਾ ਕਿੰਨਾ ਟਾਈਮ ਸਟੋਰੀ ਕਰੀ ਜਾਣਗੇ ਉਹਨਾਂ ਤੇ। ਮਤਲਬ ਯਾਰ, ਕੀ ਮੀਡੀਆ ਦਾ ਇਹ ਕੰਮ ਆ?
ਮੀਡੀਆ ਸੱਚਮੁੱਚ ਇਸ ਟਾਈਮ ਦੇ ਉੱਪਰ ਇਹ ਐਸੇ ਮੀਡੀਆ ਦੀਆਂ ਐਸੀਆਂ ਹਰਕਤਾਂ ਕਰਕੇ ਹੀ ਪੱਤਰਕਾਰਾਂ ਦੀ ਕੋਈ ਬਹੁਤੀ ਬੁੱਕਤ ਸਮਾਜ 'ਚ ਰਹਿ ਨਹੀਂ ਚੱਲੀ। ਲੋਕ ਪਹਿਲਾਂ ਪੱਤਰਕਾਰਾਂ ਨੂੰ ਬਹੁਤ ਵੱਡੀ ਚੀਜ਼ ਸਮਝਦੇ ਹੁੰਦੇ ਸੀ, ਮੀਡੀਆ ਦਾ ਬਹੁਤ ਸਤਿਕਾਰ ਸੀ, ਪਰ ਐਸੀਆਂ ਹਰਕਤਾਂ ਮੀਡੀਆ ਦੀਆਂ ਦੇਖ ਦੇਖ ਕੇ ਅਮੀਰ ਜ਼ਾਦਿਆਂ ਦੇ ਨਿੱਕੇ ਨਿੱਕੇ ਚੋਚਲੇ ਵਿਖਾਈ ਜਾਣਗੇ, ਉਹਨਾਂ ਦੇ ਵਿਆਹ ਵਿਖਾਈ ਜਾਣਗੇ, ਜਿਵੇਂ ਸਿੱਧੂ ਮੂਸੇਵਾਲੇ ਦੇ ਘਰ ਜਾ ਕੇ ਤੇ ਐਵੇਂ ਬਿਨਾਂ ਗੱਲੋਂ ਹੀ ਵਕਤ ਤੋਂ ਪਹਿਲਾਂ ਹੀ ਜੁੜਵਾਂ ਬੱਚੇ ਹੋਣਗੇ, ਸ਼ਕਲ ਮੂਸੇਵਾਲੇ ਨਾਲ ਮਿਲਦੀ ਹੋਏਗੀ ਵਰਗੀਆਂ ਗੱਲਾਂ ਕਰੀ ਜਾਂਦੇ ਨੇ। ਤਾਂ ਫਿਰ ਆਪੇ ਹੀ ਲੋਕਾਂ ਨੇ ਇਹਨਾਂ ਨੂੰ ਕੀ ਇੱਜ਼ਤ ਦੇਣੀ ਹੈ, ਕੀ ਸਤਿਕਾਰ ਦੇਣਾ ਇਹੋ ਜਿਹੇ ਮੀਡੀਆ ਨੂੰ? ਹੱਦ ਹੋ ਗਈ ਯਾਰ, ਮਾੜਾ ਮੋਟਾ ਹੱਥ ਜੁੜੇ ਨੇ ਭਰਾਵੋ, ਤੁਸੀਂ ਬਹੁਤ ਸਿਆਣੇ ਹੋ, ਸਮਝਦਾਰ ਹੋ, ਪਰ ਮਾੜਾ ਮੋਟਾ ਰਹਿਮ ਕਰੋ। ਕੋਈ ਪ੍ਰਾਈਵੇਸੀ ਦਾ, ਨਿੱਜਤਾ ਦਾ, ਕੋਈ ਜਰਨਲਿਜ਼ਮ ਦੇ ਐਥਿਕਸ ਜਿਹੜੇ ਨੇ ਉਹਨਾਂ ਦਾ ਖਿਆਲ ਆਪਾਂ ਕਰ ਲਈਏ। ਜਮਾਂ ਹੀ ਆਪਾਂ ਥੱਲੇ ਥੋੜ੍ਹਾ ਡਿੱਗ ਜਾਣਾ, ਹੁਣ ਬਿਲਕੁਲ ਹੀ ਇਸ ਪੱਧਰ ਤੱਕ ਚਲੇ ਜਾਣਾ। ਮੈਂ ਵੇਖਿਆ ਚਰਨਜੀਤ ਚੰਨੀ ਜਦੋਂ ਮੁੱਖ ਮੰਤਰੀ ਸੀ, ਉਹਦੇ ਮੁੰਡੇ ਦਾ ਵਿਆਹ ਸੀ, ਕੁਝ ਕੁ ਚੈਨਲਾਂ ਨੇ ਕੋਈ ਕਰ ਛੱਡੀ ਯਾਰ, ਮਤਲਬ ਇੱਕ ਸ਼ਬਦ ਉਹਦੀ ਨੂੰਹ ਦਾ ਦਿਖਾਉਣ ਦੇ ਲਈ ਭੰਡਾਂ ਨਾਲੋਂ ਵੀ, ਜਿਹੜੇ ਸਾਡਾ ਮਰਾਸੀ ਭਾਈਚਾਰਾ ਉਹਦੇ ਨਾਲੋਂ ਵੀ ਵੱਧ ਤਰਲੋ ਮੱਛੀ ਹੁੰਦੇ ਦਿਖਾਈ ਦਿੱਤੇ ਉੱਥੇ। ਦੱਸੋ ਇਹ ਕੋਈ ਪੱਤਰਕਾਰਤਾ ਹੈ? ਪੱਤਰਕਾਰ ਉਹ ਵੀ ਹੈਗੇ ਨੇ ਜਿਨ੍ਹਾਂ ਨੇ ਰੱਖੇ ਹੋਏ ਨੇ ਮਿਆਰ, ਤੇ ਸੱਚਮੁੱਚ ਲੋਕ ਸਲੂਟ ਵੀ ਕਰਦੇ ਨੇ, ਸਤਿਕਾਰ ਵੀ ਕਰਦੇ ਨੇ। ਕਾਫੀ ਸਾਰੇ ਚੰਗੇ ਪੱਤਰਕਾਰ ਹੈਗੇ ਨੇ, ਪਰ ਮੈਨੂੰ ਲੱਗਦਾ ਹੈ ਇਸ ਪੱਧਰ ਤੇ ਥੱਲੇ ਜਾਣਾ ਠੀਕ ਨਹੀਂਗਾ। ਸਿੱਧੂ ਮੂਸੇਵਾਲੇ ਦੇ ਪਰਿਵਾਰ ਦਾ ਨਿੱਜੀ ਮਾਮਲਾ, ਉਹ ਉਹਨਾਂ ਦੇ ਪਰਿਵਾਰ ਦੀਆਂ ਨਿੱਜੀ ਗੱਲਾਂ ਨੂੰ ਬਿਨਾਂ ਇਜਾਜ਼ਤ ਤੋਂ ਇੱਦਾਂ ਬੋਲੀ ਜਾਣਾ ਇਹ ਠੀਕ ਨਹੀਂ ਹੈਗਾ। ਜਦੋਂ ਉਹਨਾਂ ਦੇ ਘਰ ਬੱਚਾ ਹੋ ਜਾਊਗਾ, ਉਹ ਬੱਚਾ ਦੀ ਖਬਰ ਦੇ ਦਿਓ, ਜਿੰਨੀ ਉਹ ਇਜਾਜ਼ਤ ਦਿੰਦੇ ਨੇ ਉਨੀ ਗੱਲ ਕਰ ਲਿਓ। ਕਿਸੇ ਵੀ ਮੀਡੀਆ ਵਾਲੇ ਨੇ ਇਹ ਰਿਪੋਰਟ ਕਿੱਥੋਂ ਲੈ ਲਈ ਵੀ ਬੱਚੇ ਜੁੜਵਾਂ ਨੇ, ਉਹਦੀ ਸ਼ਕਲ ਜਿਹੜੀ ਆ ਉਹ ਸਿੱਧੂ ਮੂਸੇਵਾਲੇ ਨਾਲ ਮਿਲਦੀ ਹੈ ਕਿ ਨਹੀਂ ਮਿਲਦੀ ਹੈ? ਉਹਨਾਂ ਨੇ ਕਿਸੇ ਤਕਨੀਕ ਨਾਲ ਬੱਚਾ ਲਿਆ ਹੋਵੇ, ਸਾਡੇ ਢਿੱਡ ਪੀੜ ਹੈ, ਅਸੀਂ ਲੈਣਾ ਕੀ ਹੈ? ਉਹਨਾਂ ਦਾ ਜਹਾਨ 'ਚ ਹਨੇਰਾ ਹੋਇਆ ਸੀ, ਉਹ ਯਤਨ ਕਰ ਰਹੇ ਨੇ ਵਿਚਾਰੇ ਆਪਦੀ ਜ਼ਿੰਦਗੀ 'ਚ ਸਹਾਰਾ ਲੱਭਣ ਦਾ, ਜਿੱਦਾਂ ਮਰਜ਼ੀ ਉਹ ਕਰ ਲੈਣ। ਕਈਆਂ ਨੇ ਇਸ ਮੁੱਦੇ ਤੇ ਚਰਚਾ ਕਰਵਾਈਆਂ ਮੀਡੀਆ ਦੇ ਵਿੱਚ ਵੀ ਜਿਹੜੀ ਤਕਨੀਕ ਨਾਲ ਉਹਨਾਂ ਨੇ ਬੱਚਾ ਲਿਆ ਹੈ, ਕੀ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ? ਯਾਰ ਜੇ ਨਹੀਂ ਕਾਨੂੰਨੀ ਹੋਊਗੀ, ਆਪੇ ਉਹਨਾਂ ਤੇ ਕੋਈ ਨਾ ਕੋਈ ਗੱਲ ਕਾਨੂੰਨ ਕਰ ਲਏਗਾ। ਅਸੀਂ ਖਾਮਖਾਹ ਮੀਡੀਆ ਟਰਾਇਲ ਸ਼ੁਰੂ ਕਰ ਦਿੰਦੇ ਆ, ਇਹ ਠੀਕ ਨਹੀਂ ਹੈਗਾ। ਹਾਂ, ਜਿਹੜੀਆਂ ਗੱਲਾਂ ਨਾਲ ਸਮਾਜ ਦਾ ਨੁਕਸਾਨ ਹੋ ਰਿਹਾ ਹੈ ਜਾਂ ਸਮਾਜ 'ਚ ਗਲਤ ਰਵਾਇਤਾਂ ਫੈਲਦੀਆਂ ਨੇ ਜਾਂ ਸਮਾਜ ਦੀ ਕਿਸੇ ਪੱਖੋਂ ਵੀ ਹਾਨੀ ਹੋ ਰਹੀ ਹੈ, ਲੋਕਾਂ ਦੀ, ਸਮਾਜ ਦੀ, ਉਹਨਾਂ ਮੁੱਦਿਆਂ ਤੇ ਜੰਮ ਜੰਮ ਕੇ ਚਰਚਾ ਕਰੋ, ਬਹਿਸਾਂ ਕਰੋ, ਵਿਚਾਰਾਂ ਕਰੋ, ਸਵਾਲ ਕਰੋ, ਪ੍ਰਸ਼ਨ ਚਿੰਨ੍ਹ ਲਾਓ, ਪਰ ਜਿਹੜੇ ਐਸ ਪੱਧਰ ਤੇ ਜਾਣਾ, ਜੋ ਕੁਛ ਆ ਦੇਖਿਆ ਮੂਸੇਵਾਲੇ ਦੇ ਘਰ ਨਵੇਂ ਬੱਚੇ ਦੀ ਆਮਦ ਨੂੰ ਲੈ ਕੇ ਤੇ ਜਿਸ ਤਰ੍ਹਾਂ ਉਹਦੇ ਮਾਪਿਆਂ ਨੂੰ ਇਸ ਮੁੱਦੇ ਦੇ ਉੱਪਰ ਆ ਕੇ ਬਾਅਦ ਚ ਬੋਲਣਾ ਪਿਆ, ਮੈਨੂੰ ਲੱਗਦਾ ਹੈ ਪੱਤਰਕਾਰਤਾ ਨੂੰ ਇਹ ਬਹੁਤ ਛੋਟੇ ਪੱਧਰ ਤੇ ਲਿਜਾਣ ਵਾਲੀਆਂ ਹਰਕਤਾਂ ਨੇ, ਇਹ ਬਹੁਤ ਸਸਤੇ ਲੱਛਣ ਨੇ। ਇਸ ਤਰ੍ਹਾਂ ਦੇ ਇਜਾਜ਼ਤ ਦੇਣੀ ਨਹੀਂ ਚਾਹੀਦੀ। ਜਿਹੜੇ ਵੀ ਚੰਗੇ ਪੱਤਰਕਾਰ ਨੇ, ਉਹਨਾਂ ਸਾਰਿਆਂ ਨੂੰ ਇਹਨਾਂ ਮੁੱਦਿਆਂ ਦੇ ਉੱਪਰ ਸੰਜੀਦਾ ਹੋਣਾ ਚਾਹੀਦਾ ਹੈ, ਗੰਭੀਰ ਹੋਣਾ ਚਾਹੀਦਾ ਹੈ। ਲੋਕਾਂ ਦੇ ਮੁੱਦੇ ਚੁੱਕੋ, ਸਰਕਾਰਾਂ ਤੇ ਹਕੂਮਤਾਂ ਨਾਲ ਰਿਸਕ ਲੈ ਕੇ ਵੀ ਪਬਲਿਕ ਦੇ ਲਈ ਖੜੋ। ਜਰਨਲਿਜ਼ਮ ਉਹ ਕਰੋ ਜਿਵੇਂ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਕੀਤੀ ਸੀ। ਉਹ ਸੀ ਪੱਤਰਕਾਰਤਾ। ਗਦਰ ਅਖਬਾਰ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਕੱਢਿਆ ਤੇ ਰਾਤ ਸਾਰੀ ਅਖਬਾਰ ਛਾਪਣਾ ਤੇ ਦਿਨੇ ਜਾ ਕੇ ਪਿੰਡ-ਪਿੰਡ, ਗਲੀ-ਗਲੀ ਉਹਨੂੰ ਸਾਈਕਲ ਤੇ ਵੰਡਣਾ ਤੇ ਫਿਰ ਗੀਤ ਗਾਉਂਦੇ ਜਾਣਾ, ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਕਮਾਲ ਦੀ ਪੱਤਰਕਾਰਤਾ ਆਜ਼ਾਦੀ ਲਹਿਰ ਦੇ ਵਿੱਚ ਹੋਈ ਹੈ, ਉਹਦੇ ਬਾਰੇ ਪੜ੍ਹਨਾ ਚਾਹੀਦਾ ਹੈ, ਉਹ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। ਬਹੁਤ ਮਹਾਨ ਪੱਤਰਕਾਰ ਹੋਏ ਨੇ ਔਰ ਇਹ ਪੱਤਰਕਾਰਤਾ ਦਾ ਕੰਮ ਕੋਈ ਛੋਟਾ ਨਹੀਂ ਹੈਗਾ। ਆਦਿ ਕਾਲ ਤੋਂ, ਚਾਰਵਾਕ ਤੋਂ ਲੈ ਕੇ ਤੇ ਸ਼ੰਬੁਕ ਤੱਕ, ਤੇ ਉਸ ਤੋਂ ਬਾਅਦ ਸਾਡੇ ਗੁਰੂ ਸਾਹਿਬਾਨਾਂ ਨੇ ਜਿੱਥੇ ਹੋਰ ਬਹੁਤ ਵਡੇਰੇ ਤੇ ਸਤਿਕਾਰਯੋਗ ਕੰਮ ਕੀਤੇ, ਉੱਥੇ ਨਾਲ ਨਾਲ ਉਹਨਾਂ ਨੇ ਪੱਤਰਕਾਰਤਾ ਵਾਂਗ ਵੀ ਕੰਮ ਕੀਤਾ। ਉਹਨਾਂ ਨੇ ਸਮਾਜ ਨੂੰ ਨਵੀਆਂ ਚੀਜ਼ਾਂ ਤੋਂ ਜਾਣੂ ਕਰਾਇਆ, ਰੂਬਰੂ ਕਰਾਇਆ, ਲਿਖ ਕੇ ਵੀ ਤੇ ਬੋਲ ਕੇ ਵੀ। ਉਸ ਤੋਂ ਬਾਅਦ ਆਜ਼ਾਦੀ ਲਹਿਰ 'ਚ ਅਜਿਹੀ ਕਮਾਲ ਦੀ ਪੱਤਰਕਾਰਤਾ ਵੇਖਣ ਨੂੰ ਮਿਲੀ ਹੈ, ਚਾਹੇ ਉਹ ਗਦਰੀ ਬਾਬਿਆਂ ਨੇ ਕੀਤੀ ਹੋਵੇ, ਚਾਹੇ ਉਹ ਭਗਤ ਸਿੰਘ ਹੋਰਾਂ ਨੇ ਵੀ ਕੀਤੀ ਹੋਵੇ, ਚਾਹੇ ਉਹ ਮਤਲਬ ਕਿੰਨੇ ਰਸਾਲੇ ਉਸ ਟਾਈਮ ਛਪੇ ਜਿਨ੍ਹਾਂ ਤੇ ਅੰਗਰੇਜ਼ਾਂ ਨੇ ਬੈਨ ਤੱਕ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ 100 ਰਿਸਕ ਲੈ ਕੇ, 100 ਕਸ਼ਟ ਝੱਲ ਕੇ ਵੀ ਛਾਪਦੇ ਵੀ ਰਹੇ, ਲੋਕਾਂ ਤੱਕ ਵੰਡਦੇ ਵੀ ਰਹੇ, ਪਹੁੰਚਾਉਂਦੇ ਵੀ ਰਹੇ। ਸੋ ਉਸ ਪੱਤਰਕਾਰਤਾ ਤੋਂ ਸਾਨੂੰ ਸਿੱਖਣਾ ਚਾਹੀਦਾ ਹੈ, ਸਬਕ ਲੈਣਾ ਚਾਹੀਦਾ ਹੈ। ਇਹ ਸਸਤੀਆਂ ਤੇ ਹਲਕੀਆਂ ਗੱਲਾਂ ਨੇ ਜਿਹੜੀਆਂ, ਇਹ ਛੱਡਣੀਆਂ ਚਾਹੀਦੀਆਂ ਨੇ। ਪੱਤਰਕਾਰਤਾ ਦੇ ਆਹ ਲੱਛਣ ਤੇ ਆਹ ਹਰਕਤਾਂ ਦੇਖ ਕੇ ਹੁਣ ਲੋਕ ਪੱਤਰਕਾਰਾਂ ਨੂੰ ਤੇ ਮੀਡੀਆ ਨੂੰ ਮਜ਼ਾਕ ਤੱਕ ਕਰਦੇ ਨੇ, ਖਿੱਲੀ ਤੱਕ ਉਡਾਉਣ ਲੱਗੇ ਨੇ। ਪੱਤਰਕਾਰਤਾ ਦਾ ਬਹੁਤ ਉੱਚਾ ਰੁਤਬਾ ਹੇਠਾਂ ਡੇਗਿਆ ਜਾ ਰਿਹਾ ਹੈ ਤੇ ਉਹ ਡਿੱਗ ਇਹੋ ਜਿਹੀਆਂ ਹਰਕਤਾਂ ਰਾਹੀਂ ਰਿਹਾ। ਲੋਕ ਹੁਣ ਫਿਰ ਇਹੋ ਜਿਹੇ ਚੁਟਕਲੇ ਵੀ ਬਣਾਉਂਦੇ ਨੇ ਵੀ ਬੰਦਾ ਨਹਿਰ 'ਚ ਡਿੱਗਿਆ ਹੋਵੇ ਇਹ ਬੰਦਾ ਕੱਢਣ ਦੀ ਕੋਸ਼ਿਸ਼ ਨਹੀਂ ਕਰਨਗੇ, ਉਹਦੇ ਡਿੱਗੇ ਨਹਿਰ 'ਚ ਡੁੱਬਦੇ ਦੇ ਅੱਗੇ ਮਾਈਕ ਕਰ ਰਹੇ ਹੋਣਗੇ, "आप कैसा महसूस कर रहे हैं, आपको कैसा लग रहा है?" ਸੱਚਮੁੱਚ ਸਾਡੀ ਪੱਤਰਕਾਰਤਾ ਜਿਹੜੀ ਆ, ਉਹ ਇਸ ਪੱਧਰ ਤੱਕ ਜਾਂਦੀ ਨਜ਼ਰ ਆਉਂਦੀ ਹੈ ਜਦੋਂ ਇਹੋ ਜਿਹੀਆਂ ਚੀਜ਼ਾਂ ਅਸੀਂ ਸਾਰੇ ਦੇਖਦੇ ਹਾਂ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਲੈ, ਜੇ ਅਮੀਰਾਂ ਦੀਆਂ ਖਬਰਾਂ ਦੇ ਦਿੱਤੀਆਂ, ਜੇ ਕਲਾਕਾਰਾਂ ਦੀਆਂ ਖਬਰਾਂ, ਮਨੋਰੰਜਨ ਦੀਆਂ ਖਬਰਾਂ ਦੇ ਦਿੱਤੀਆਂ ਤੇ ਤੁਹਾਨੂੰ ਕੀ ਤਕਲੀਫ ਹੈ? ਨਹੀਂ ਭਾਈ, ਸਾਨੂੰ ਕੋਈ ਤਕਲੀਫ ਨਹੀਂ। ਜਿੰਨੀ ਖਬਰ ਹੈ ਉਹਨੂੰ ਦੇ ਲਓ। ਮੰਨ ਲਓ ਅੰਬਾਨੀਆਂ ਦੇ ਮੁੰਡੇ ਦਾ ਵਿਆਹ, ਤੇ ਤੁਸੀਂ ਉਹਦੀ ਖਬਰ ਦੇ ਲਓ ਵੀ ਉਹਨਾਂ ਦਾ ਵਿਆਹ ਭਾਈ, ਤੇ ਮੇਨ ਮੇਨ ਗੱਲਾਂ ਇੱਕ ਵਾਰ ਦੱਸ ਲਓ। ਰੋਜ਼ ਨਿੱਕੀ ਨਿੱਕੀ ਗੱਲ, ਉਹਦੀਆਂ ਪੁਸ਼ਾਕਾਂ ਦੇ ਰੰਗ, ਉਹਦੀ ਜੁੱਤੀ ਦਾ ਰੰਗ, ਮਤਲਬ ਇਹ ਕੀ ਹੈ? ਇਹ ਪੱਤਰਕਾਰਤਾ ਹੈ? ਕਮਾਲ ਹੋ ਗਈ। ਅੱਛਾ, ਇਹ ਦੱਸਣ ਦੀ ਬਜਾਏ ਵੀ ਕਿਵੇਂ ਸਾਰਾ ਦੇਸ਼ ਉਹਨਾਂ ਦੀ ਮੁੱਠੀ 'ਚ ਹੈ, ਕਿਵੇਂ ਜਾਮਨਗਰ ਦਾ ਹਵਾਈ ਅੱਡਾ 10 ਦਿਨ ਦੇ ਲਈ ਇੱਕ ਪਰਿਵਾਰ ਦੇ ਵਿਆਹ ਕਰਕੇ ਅੰਤਰਰਾਸ਼ਟਰੀ ਬਣਾਤਾ, ਇਹ ਦੱਸਣ ਦੀ ਬਜਾਏ ਉਹਨਾਂ ਦੇ ਵਿਆਹ ਨੂੰ ਇਸ ਤਰ੍ਹਾਂ ਪੇਸ਼ ਕੀਤਾ ਗਿਆ ਕੁਝ ਮੀਡੀਆ ਵੱਲੋਂ, ਜਿਵੇਂ ਦੇਸ਼ ਦੇ ਲਈ ਕੋਈ ਬਹੁਤ ਵੱਡਾ ਪਰਉਪਕਾਰ, ਦੇਸ਼ ਦੇ ਲਈ ਕੋਈ ਬਹੁਤ ਵੱਡਾ ਅਹਿਸਾਨ ਵਾਲਾ, ਦੇਸ਼ ਦੇ ਲਈ ਕੋਈ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋ ਰਿਹਾ ਹੋਵੇ, ਜਿਵੇਂ ਦੇਸ਼ ਦੀ ਕੋਈ ਬਹੁਤ ਵੱਡੀ ਉਪਲਬਧੀ ਹੋ ਰਹੀ ਹੋਵੇ, ਜਿਵੇਂ ਕਿ ਦੇਸ਼ ਦੇ ਲਈ ਕੋਈ ਬਹੁਤ ਵੱਡੀ ਖੋਜ ਨਿਕਲ ਆਈ ਹੋਵੇ। ਐਦਾਂ ਕਈਆਂ ਨੇ ਉਹਨਾਂ ਅੰਬਾਨੀਆਂ ਦੇ ਵਿਆਹ ਨੂੰ ਪੇਸ਼ ਕੀਤਾ। ਯਾਰ, ਇਹ ਤੁਸੀਂ ਸਾਰੇ ਸਿਆਣੇ ਹੋ, ਪੱਤਰਕਾਰਤਾ ਇਸ ਕੰਮ ਲਈ ਨਹੀਂ ਹੈ। ਪੱਤਰਕਾਰਤਾ ਪਾਲਤੂ ਨਹੀਂ ਬਣਨੀ ਚਾਹੀਦੀ, ਪੱਤਰਕਾਰਤਾ ਜੀ ਹਜ਼ੂਰੀਆ ਨਹੀਂ ਹੋਣੀ ਚਾਹੀਦੀ, ਪੱਤਰਕਾਰਤਾ ਯੈਸ ਬੌਸ ਨਹੀਂ ਹੋਣੀ ਚਾਹੀਦੀ। ਪੱਤਰਕਾਰਤਾ ਅੱਖ 'ਚ ਅੱਖ ਪਾ ਕੇ ਹਕੂਮਤਾਂ ਨੂੰ ਸਵਾਲ ਕਰਨ ਵਾਲੀ ਹੋਣੀ ਚਾਹੀਦੀ ਹੈ। ਪੱਤਰਕਾਰਤਾ ਲੋਕਾਂ ਦੇ ਹੱਕਾਂ ਲਈ ਹੋਣੀ ਚਾਹੀਦੀ ਹੈ। ਪੱਤਰਕਾਰਤਾ ਸਮਾਜ ਲਈ ਹੋਣੀ ਚਾਹੀਦੀ ਹੈ। ਪੱਤਰਕਾਰਤਾ ਲੋਕਾਂ ਨੂੰ ਚੇਤਨ ਤੇ ਜਾਗਰੂਕ ਕਰਨ ਲਈ ਹੋਣੀ ਚਾਹੀਦੀ ਹੈ। ਪਰ ਜਿਸ ਤਰੀਕੇ ਨਾਲ ਅਸੀਂ ਇਹ ਵੀ ਦੇਖ ਰਹੇ ਹਾਂ ਕਿ ਵੱਡੇ ਵੱਡੇ ਨਾਮੀ ਜਿਹੜੇ ਨੈਸ਼ਨਲ ਚੈਨਲ ਨੇ, ਉਹਨਾਂ ਦੇ ਸੰਪਾਦਕ ਜਿਹੜੇ ਨੇ, ਉਹ ਸਰਕਾਰਾਂ ਵਾਲੀਆਂ ਪਾਰਟੀਆਂ ਦਾ ਅੰਗ ਬਣ ਰਹੇ ਨੇ। ਪਾਰਟੀਆਂ ਜੁਆਇਨ ਕਰਕੇ ਤੇ ਵੱਡੇ ਵੱਡੇ ਮੰਤਰੀਆਂ ਤੋਂ ਗਲਾਂ 'ਚ ਹਾਰ ਪਵਾ ਕੇ ਤੇ ਆਪਦੇ ਚੈਨਲ ਤੇ ਆਪੇ ਫੋਟੋਆਂ ਦੇ ਰਹੇ ਨੇ। ਦੱਸੋ, ਇਹੋ ਜਿਹੀ ਪੱਤਰਕਾਰਤਾ 'ਚ ਫਿਰ ਪੱਤਰਕਾਰਤਾ ਤੇ ਮੀਡੀਆ ਦਾ ਕਿਹੋ ਜਿਹਾ ਭਵਿੱਖ ਹੋ ਸਕਦਾ ਹੈ? ਤੁਸੀਂ ਆਪੇ ਦੱਸਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ ਚੈਨਲ ਡਾਕਟਰ ਬਖਸ਼ੀਸ਼ ਆਜ਼ਾਦ ਟੀਵੀ। ਬਹੁਤ ਮਿਹਰਬਾਨੀ, ਸ਼ੁਕਰੀਆ।